ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਨੇ ਨਾ ਇੱਕ ਮਿੰਨੀ ਵਲੌਗ ਬਣਾਇਆ ਹੈ, ਹੋਣਾ ਘੱਟੋ ਘੱਟ 5 ਕੁ ਮਿੰਟ ਦਾ ਮਸਾਂ ਹੋਣਾ ਹੈ। ਤੇ ਅੱਜ ਮੈਂ ਕੰਮ ਪਰ ਗਿਆ ਤੇ ਹਰਜੋਤ ਨੂੰ ਛੁੱਟੀ ਤੀ। ਤੇ ਦੁਪਹਿਰੇ ਜਦੋਂ ਮੈਂ ਰੋਟੀ ਖਾਣ ਆਇਆ, ਮੈਂ ਕਿਹਾ, ਉਹ ਕਹਿੰਦਾ, "ਤੂੰ ਅੱਜ ਸਾਝਰੇ ਆ ਕੇ ਦਿਖਾ, ਤੈਨੂੰ ਤਾਂ ਮੰਨੂਗਾ, ਨਹੀਂ ਤਾਂ ਮੈਨੂੰ 7-8 ਵੱਜ ਜਾਂਦੇ ਆ।" ਮੈਂ ਕਿੰਨੇ ਵਜੇ ਆਵਾਂ? ਕਹਿੰਦਾ, "5 ਵਜੇ ਤੋਂ ਪਹਿਲਾਂ ਆ ਕੇ ਦਿਖਾ।" ਸ਼ਰਤ ਲੱਗ ਗਈ 5000 ਦੀ ਬਾਈ। ਤੇ ਆਪਾਂ, ਉਹਨੇ ਮੈਨੂੰ 5 ਕਿਹਾ ਤਾਂ 4:30 ਵਜੇ ਮੈਂ ਉਹਦੇ ਕੋਲ ਆ ਗਿਆ। ਤੇ ਮੈਂ ਮਿੰਨੀ ਵਲੌਗ ਦੇ ਵਿੱਚ ਮਾੜਾ ਜਿਹਾ ਜਿੰਨੀ ਕੁ ਵੀਡੀਓ ਮੇਰੇ ਤੇ ਬਣੀ ਮੈਂ ਬਣਾਈ ਆ, ਤੁਸੀਂ ਦੇਖਿਓ, ਠੀਕ ਹੈ, ਓਕੇ। ਲੋ ਜੀ, 4 ਵੱਜ ਕੇ 4 ਮਿੰਟ ਹੋ ਗਏ ਜੀ, ਕੰਮ ਗਿਆ ਨਿਬੜ। ਹੁਣ ਮਿਲਦੇ ਆ ਘਰੇ ਜਾ ਕੇ ਹਰਜੋਤ ਨੂੰ। ਮੈਂ ਨਹਾ ਧੋ ਲਈਏ ਹੁਣ। ਲੋ ਜੀ, 4 ਵੱਜ ਕੇ 20 ਮਿੰਟ ਹੋ ਗਏ, ਆਪਾਂ ਨਹਾ ਧੋ ਕੇ ਨਿਕਲ ਆਏ ਹੁਣ ਬਾਹਰ। ਬਸ ਸਾਈਕਲ ਚੱਕ ਲਈ ਹੁਣ, ਅਜੇ ਫੋਨ ਨਹੀਂ ਚਲਾਉਣਾ ਆਪਾਂ ਨੇ, ਛੇਤੀ ਪੁੱਜਣਾ ਬੰਦੇ ਕੋਲ। ਸਾਈਕਲ ਇੱਥੇ ਲਾ ਕੇ ਖੜਾ, ਥੋੜਾ ਦੂਰ ਲੱਗਦਾ ਅਜੇ ਖੜਾ, ਨਹੀਂ ਤਾਂ ਇੱਥੇ ਖੜਾਉਂਦਾ ਹੁੰਦਾ ਅੱਗੇ ਵੀ। ਭੱਜ ਕੇ ਜਾਣਾ ਅੱਜ, ਆਪਾਂ ਖਿੱਚ ਦੇਣੀ ਹੁਣ। ਚਲੋ ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ, ਹੈਂ ਜੀ। ਆਪਾਂ ਹਰਜੋਤ ਡੈਡੀ ਦੇ ਸਟਾਲੇ ਕੋਲ ਪੁੱਜ ਗਏ। ਲੋ ਜੀ, ਹਰਜੋਤ ਦੀ ਗੱਡੀ ਖੜੀ ਆ ਸਾਹਮਣੇ, ਟਾਰਜ਼ਨ ਦੇਖ ਸਕਦੇ ਹੋ ਤੁਸੀਂ। ਤੇ ਪੂਰੀ ਸਪੀਡ ਫੜੀ ਹੋਈ ਹੈ। ਸਾਲਾ ਸਾਈਕਲ ਵੀ ਅੱਜ ਆਪਣਾ ਡਾਊਨ ਹੈ, ਦੋ ਡੰਡੀਆਂ, ਨਹੀਂ ਤਾਂ 37 ਤੱਕ ਜਾ ਰਿਹਾ ਹੈ। ਬਾਕੀ ਤੁਹਾਨੂੰ ਦਿੰਦੇ ਅਪਡੇਟ ਅਸੀਂ ਘਰ ਜਾ ਕੇ ਕਿਆ ਬਣਦਾ। ਟਾਈਮ ਵੀ ਬਸ ਨੇੜੇ ਲੱਗ ਰਿਹਾ ਹੈ। ਆਹ ਰਸਤੇ 'ਚ ਮੌਤਾਂ ਹੋਈਆਂ ਹੋਈਆਂ ਦੇਖ ਸਕਦੇ ਚੂਹਿਆਂ ਦੀਆਂ ਤੁਸੀਂ। ਸਾਹਮਣੇ ਮੇਰਾ ਤੁਸੀਂ ਪਿੰਡ ਦੇਖ ਸਕਦੇ ਹੋ, ਸਾਹਮਣੇ ਪਿੰਡ ਆ ਗਿਆ ਜੀ ਮੇਰਾ। ਇੱਥੇ ਆਹ ਦਿਖਦੀਆਂ ਟੈਂਕੀਆਂ ਟੂੰਕੀਆਂ ਜਿਹੀਆਂ, ਹਰਜੋਤ ਦੀ ਫੈਕਟਰੀ ਆ। ਲਾਗੇ ਆਪਾਂ ਪਿੰਡ ਦੇ ਨੇੜੇ ਆ ਨਾ। ਬਾਈ ਡਬਲ ਸਰਵਿਸ ਹੋ ਰਹੀ ਹੈ, ਬੈਟਰੀ ਨਾਲ ਵੀ, ਨਾਲ ਪੈਂਡਲ ਵੀ ਵੱਜ ਰਹੇ ਆ ਜੀ। ਹਾਂ, ਪਰ ਸਾਲਾ ਸਾਈਕਲ ਤਾਂ ਵੀ 35 ਦੇ ਵੱਧ ਨਹੀਂ ਭੱਜ ਰਿਹਾ, ਇੰਨੀ ਡਾਊਨ ਅੱਜ ਸਾਈਕਲ। ਚਲੋ ਹੁਣ ਆ ਗਏ ਆਪਾਂ ਨੇੜੇ ਲੱਗ ਗਏ ਆ ਨਾ। ਆ ਸਾਹਮਣੇ ਹਰਜੋਤ ਦੀ ਫੈਕਟਰੀ ਆ ਗਈ। ਸਪੀਡ ਨਹੀਂ ਘਟਣੀ ਅੱਜ, ਅੱਧਾ ਘਰ ਦੇ ਮੂਹਰੇ ਘਟੂਗੀ, ਭਾਵੇਂ ਕੋਈ ਬੰਦਾ ਆ ਜਾਵੇ। ਬਾਕੀ ਤੁਸੀਂ ਪਿੰਡ ਦੇਖ ਸਕਦੇ ਹੋ ਤੁਸੀਂ ਸਾਡਾ। ਲੋ ਜੀ, ਪੁੱਜ ਗਿਆ ਪਿੰਡ। ਆ ਸਾਹਮਣੇ ਮੇਰਾ ਘਰ ਆ ਗਿਆ। ਲੋ ਜੀ, ਟਾਈਮ ਵੀ ਟਿਕ ਟਿਕ ਸੂਈਆਂ ਘੁੰਮ ਰਹੀਆਂ। ਸਤਿ ਸ੍ਰੀ ਅਕਾਲ ਜੀ। ਲੋ ਜੀ, ਪੁੱਜ ਗਏ ਆਪਾਂ ਘਰੇ। ਹਾਂ ਬਾਈ, ਕਿਵੇਂ ਹੈ? ਲਿਆ, ਲਿਆ ਯਾਰ। ਬਾਈ, 50 ਰੁਪਏ। ਬਈ ਸ਼ਰਤ ਲੱਗੀ ਹੋਈ ਸੀ।
50 ਰੁਪਏ।